ਮੈਂ ਬਾਬਾ ਬੁੱਢਾ ਸਾਹਿਬ ਜੀ ਦੇ ਇਸ ਸਥਾਨ ਤੇ ਸਿੱਖ ਪੰਥ ਨੂੰ ਹੀ ਨਹੀਂ, ਸਾਰੀ ਦੁਨੀਆ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦਾ ਕਿ ਧਾਰਮਿਕ ਬੰਦਾ ਹੋਵੇ ਤੇ ਐਸਾ ਹੋਵੇ ਜੋ ਸਤਿਗੁਰੂ ਦਾ ਆਗਿਆਕਾਰ ਹੋਵੇ ਤੇ ਇੱਥੇ ਤੱਕ ਹੋਵੇ, ਉਸ ਵਿੱਚ ਗੁਰੂ ਵਿੱਚ ਤੇ ਪ੍ਰਮਾਤਮਾ ਵਿੱਚ ਕੋਈ ਫਰਕ ਨਾ ਰਹਿ ਜਾਵੇ, ਉਹ ਪ੍ਰਮਾਤਮਾ ਦਾ ਰੂਪ ਹੋ ਜਾਏ। ਬਾਬਾ ਜੀ ਨੇ ਮਾਰਗ ਸੇਵਾ ਦਾ ਚੁਣਿਆ ਤੇ ਸੇਵਾ ਵਾਸਤੇ ਉਹਨਾਂ ਨੇ ਬੜੀ ਵਿਸ਼ਾਲਤਾ ਸਾਨੂੰ ਦਿੱਤੀ। ਸੇਵਾ ਨੂੰ ਸਿਰਫ ਰਿਲੇਸ਼ਨ ਨਹੀਂ ਬਣਾਇਆ ਕਿ ਮੇਰਾ ਪੁੱਤਰ ਹੈ, ਮੇਰਾ ਰਿਸ਼ਤੇਦਾਰ ਹੈ ਜਾਂ ਇਹ ਮੇਰੇ ਧਰਮ ਦਾ ਹੈ। ਨਹੀਂ, ਸੇਵਾ ਜੋ ਹੈ ਇੱਕ ਸੰਬੰਧ ਹੈ, ਉਸ ਦੇ ਅੰਦਰੋਂ ਸੇਵਾ ਨਿਕਲਦੀ ਹੈ। ਕੋਈ ਵੀ ਹੋਵੇ, ਕਿਤੇ ਵੀ ਕੋਈ ਲੋੜਵੰਦ ਹੋਵੇ, ਉਸ ਦੀ ਉਹ ਸੇਵਾ ਕਰੇਗਾ। ਉਸ ਸੇਵਾ ਦੇ ਮਗਰ ਦੇਵਾ ਦਇਆ ਹੁੰਦੀ ਹੈ, ਉਸ ਸੇਵਾ ਦੇ ਮਗਰ ਸੰਤੋਖ ਹੁੰਦਾ ਹੈ, ਉਸ ਸੇਵਾ ਦੇ ਮਗਰ ਪਰਉਪਕਾਰ ਹੁੰਦਾ ਹੈ, ਉਸ ਦੇ ਸੇਵਾ ਦੇ ਮਗਰ ਪਰਮਾਤਮਾ ਹੁੰਦਾ ਹੈ ਕਿ ਸਭ ਨਿਰੰਕਾਰ ਦੇ ਨੇ ਤੇ ਮੈਂ ਨਿਰੰਕਾਰ ਦੇ ਸਮਝ ਕੇ ਸਭ ਦੀ, ਹਰ ਇੱਕ ਦੀ ਲੋੜਵੰਦ ਦੀ ਸੇਵਾ ਕਰਾਂਗਾ। ਉਹਨਾਂ ਨੇ ਸੇਵਾ ਕੀਤੀ ਤੇ ਦੂਸਰਿਆਂ ਵਾਸਤੇ ਭਲਾ ਉਹਨਾਂ ਦਾ ਮੰਗਣਾ, ਆਪ ਹੱਥੀਂ ਮਿਹਨਤ ਕਰਨੀ। ਇੱਕ ਗੱਲ ਹੋਰ ਸਮਝਣ ਵਾਲੀ ਹੈ, ਅਸੀਂ ਆਮ ਕਰਕੇ ਕਹਿੰਦੇ ਹਾਂ ਕਿ ਹੁਣ ਤੁਸੀਂ ਬੁੱਢੇ ਹੋ ਗਏ ਹੋ, ਬਿਰਧ ਹੋ ਗਏ ਹੋ, ਕੰਮ ਛੱਡ ਦਿਓ। ਉਹਨਾਂ ਨੇ ਕਿਹਾ ਕਿ ਜੇਕਰ ਕੰਮ ਛੱਡ ਦਿਓਗੇ ਤੇ ਬੁੱਢੇ ਹੋ ਜਾਓਗੇ, ਕੰਮ ਛੱਡ ਦਿਓਗੇ ਤੇ ਬੁੱਢੇ ਹੋ ਜਾਓਗੇ। ਜੇ ਬੁੱਢੇ ਨਹੀਂ ਹੋਣਾ ਤੇ ਕੰਮ ਜ਼ਰੂਰ ਕਰੋ, ਕਿਰਤ ਜ਼ਰੂਰ ਕਰੋ। ਉਹਨਾਂ ਨੇ ਕਿਰਤ ਨੂੰ ਪਹਿਲ ਦਿੱਤੀ ਔਰ ਜਿੱਥੇ ਉਹ ਕਿਰਤੀ ਸਨ, ਮਹਾਨ ਵਿਦਵਾਨ ਸਨ, ਉਹਨਾਂ ਨੇ ਇੱਥੇ ਵਿਦਿਆਲਾ ਵੀ ਖੋਲ੍ਹਿਆ ਸੀ ਜਿਸ ਦੇ ਵਿੱਚ ਬੱਚੇ ਪੜ੍ਹਦੇ ਸਨ, ਬਲਕਿ ਗੁਰੂ ਹਰਗੋਬਿੰਦ ਸਾਹਿਬ ਉਹ ਵੀ ਪੜ੍ਹਦੇ ਰਹੇ। ਹਰ ਤਰ੍ਹਾਂ ਦੀ ਵਿੱਦਿਆ ਉਹਨਾਂ ਨੇ ਇਸ ਥਾਂ 'ਤੇ ਸਿਖਾਈ ਤੇ ਉਹਨਾਂ ਨੇ ਇਸ ਸਥਾਨ ਨੂੰ, ਮੈਂ ਸਮਝਦਾ, ਬਹੁਤ ਵੱਡੀ ਵਡਿਆਈ ਉਹਨਾਂ ਕਰਕੇ ਇਹ ਮਿਲੀ ਕਿ ਉਹਨਾਂ ਨੇ ਸਰਬੱਤ ਦਾ ਭਲਾ ਮੰਗਿਆ। ਹਰ ਇੱਕ ਆਇਆ ਜਿਹੜਾ ਸੀ ਉਸ ਵਾਸਤੇ ਅਰਦਾਸ ਕਰਦੇ ਸਨ ਔਰ ਕਿਸੇ ਨੂੰ ਵੀ ਉਹਨਾਂ ਨੇ ਕਦੀ ਕੋਈ ਮਨ ਵਿੱਚ ਨਫ਼ਰਤ ਨਹੀਂ ਰੱਖੀ। ਹਰ ਇੱਕ ਨੂੰ ਪਿਆਰ ਜ਼ਰੂਰ ਕਰਦੇ ਰਹੇ, ਹਰ ਇੱਕ ਦਾ ਭਲਾ ਮੰਗਦੇ ਰਹੇ ਔਰ ਕਹਿੰਦੇ ਰਹੇ ਸਦਾ ਵਾਸਤੇ ਅਕਾਲ ਪੁਰਖ ਨੂੰ ਯਾਦ ਰੱਖੋ। ਔਰ ਇੱਕ ਗੱਲ ਹੋਰ ਮੈਂ ਚਾਹਾਂਗਾ, ਇਹ ਗੱਲ ਯੂਨੀਵਰਸਲ ਹੈ, ਕਿਸੇ ਇੱਕ ਬੰਦੇ ਦੀ ਨਹੀਂ। ਉਹ ਇਹ ਹੈ, ਉਹਨਾਂ ਨੇ ਕਿਹਾ ਕਿ ਭਾਈ ਜੇਕਰ ਤੁਸੀਂ ਇਹ ਸਮਝਦੇ ਹੋ ਕਿ ਪ੍ਰਮਾਤਮਾ ਸਭ ਦਾ ਹੈ ਤੇ ਪ੍ਰਮਾਤਮਾ ਦਾ ਬੰਦਾ ਵੀ ਸਭ ਦਾ ਹੈ, ਉਹ ਵੀ ਹਰ ਇੱਕ ਦਾ ਹੈ। ਜਿਹੜਾ ਮਰਜ਼ੀ ਉਸ ਦੇ ਕੋਲ ਆਵੇ, ਉਹ ਇਹ ਸਮਝ ਕੇ ਆਵੇ ਕਿ ਮੇਰਾ ਆਪਣਾ, ਇਹ ਮੇਰਾ ਕਿਸੇ ਪਾਸਿਓਂ ਬੇਗਾਨਾ ਨਹੀਂ। ਅੱਜ ਇਸ ਗੱਲ ਦੀ ਜ਼ਰੂਰਤ ਹੈ ਕਿ ਆਦਮੀ ਬੰਦਾ ਇਸ ਦੇ ਵਿੱਚ ਇਨਸਾਨੀਅਤ ਹੋਵੇ ਔਰ ਸਭ ਦਾ ਹੋਵੇ। ਬੰਦਾ ਸਭ ਦਾ ਛੱਡ ਕੇ ਮੈਂ ਤੇ ਅੱਜ ਸਮਝ ਰਿਹਾ ਆਪਣਿਆਂ ਦਾ ਵੀ ਨਹੀਂ ਬਣਦਾ ਪਿਆ, ਬੰਦਾ ਸਭ ਦਾ ਹੋਵੇ, ਐਸਾ ਇੱਥੋਂ ਸੰਦੇਸ਼ ਮਿਲਦਾ ਹੈ। ਉਹ ਸੰਦੇਸ਼ ਮੈਂ ਕੋ ਮੇਰਾ ਸੰਦੇਸ਼ ਕੋਈ ਗੁਰਮਤਿ ਤੋਂ ਵੱਖਰਾ ਨਹੀਂ, ਜੋ ਗੁਰੂ ਦਾ ਸੰਦੇਸ਼ ਹੈ, ਜੋ ਗੁਰੂ ਕੇ ਸਿੱਖਾਂ ਨੇ ਕਮਾਇਆ, ਬਾਬਾ ਬੁੱਢਾ ਸਾਹਿਬ ਨੇ ਕਮਾਇਆ, ਉਹੀ ਮੇਰਾ ਸੰਦੇਸ਼ ਹੈ ਕਿ ਸੇਵਾ ਕਰੋ, ਸਾਰੇ ਸੰਸਾਰ ਦੀ ਕਰੋ, ਔਰ ਸੇਵਾ ਦੇ ਮਗਰ ਕੋਈ ਲੋਭ ਲਾਲਚ ਨਾ ਹੋਵੇ, ਸੇਵਾ ਦੇ ਮਗਰ ਕੋਈ ਤਮਾ ਨਾ ਹੋਵੇ, ਬਲਕਿ ਸੰਤੋਖ ਹੋਵੇ।